ਕਿਸੇ ਚੀਜ਼ ਦਾ ਰੇਟ ਵੱਧ ਹੁੰਦਾ ਨਾ, ਉਹਦੇ 'ਚ ਕੋਈ ਅੰਤਰ ਹੁੰਦਾ ਯਾਰ।
ਉਹ 'ਚ ਫਰਕ ਹੁੰਦਾ, ਅੰਤਰ ਹੁੰਦਾ, ਹਾਂ।
ਕੱਲਾ ਰੇਟ ਨਹੀਂ ਘੱਟ, ਜਾ ਕੇ ਘਰੇ ਜੇ ਕਲੱਚ ਪਲੇਟ ਪਾਉਣੀ ਪੈ ਜੇ 5-7 ਹਜ਼ਾਰ ਲੱਗ ਜਾਂਦਾ।
ਹਾਂ।
ਆਹ ਟਰੈਕਟਰ ਇਹਦੇ ਨਾਲ ਦੱਸਿਆ ਕਿਰਪਾਲ, ਆਹ ਟਰੈਕਟਰ ਇਹਦੇ ਨਾਲ ਦੱਸਿਆ, ਜੇ ਕਿਤੇ ਕਲਮ ਲੱਗੀ ਸਾਬਤ ਕਰ ਦਿਓਗੇ, ਆਪਾਂ ਉਸ ਚੀਜ਼ ਦੇ ਜ਼ਿੰਮੇਦਾਰ ਹੋਵਾਂਗੇ, ਆਉਣ ਜਾਣ ਦਾ ਖਰਚਾ ਦੇਵਾਂਗੇ।
ਹਾਂ ਹਾਂ, ਠੀਕ ਹੈ। ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਤੁਹਾਨੂੰ ਦੋ farmtrac 60 ਦਿਖਾਵਾਂਗੇ, ਦੋਨਾਂ 'ਚ ਅੰਤਰ ਆ। ਇਹ ਹੈਗਾ ਕਲਾਸਿਕ ਵਾਲਾ ਤੇ ਇਹ ਸੁਪਰ ਮੈਕਸ ਆ ਗਿਆ। ਤੇ ਲੈਣੇ ਆ ਬਾਈ ਜਾਣਕਾਰੀ ਕੁਲਵੀਰ ਤੋਂ। ਕੁਲਵੀਰ, ਕੀ ਹਾਲ ਆ ਬਾਈ?
ਠੀਕ ਹੈ ਬਾਈ ਕਿਰਪਾਲ, ਵਧੀਆ, ਚੜ੍ਹਦੀ ਕਲਾ।
ਹੋਰ ਠੀਕ ਹੈ? ਤੇ ਜਾਣਕਾਰੀ ਦੇ ਇਹਨਾਂ ਬਾਰੇ ਕਿਆ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜਿੱਥੋਂ ਤੱਕ ਗੱਲ ਆ ਗਈ ਕਿਰਪਾਲ ਨੌਲੇਜ ਦੀ, ਜਿੰਨੀ ਕੁ ਹੈਗੀ ਆ ਉਨੀ ਕੁ ਸਾਂਝੀ ਕਰ ਲਾਂਗੇ।
ਹਾਂ ਬਾਈ, ਹਾਂ
ਜੇ ਕੋਈ ਅਧੂਰੀ ਹੋਈ ਤੇ ਜਿਹੜੇ ਭਰਾਵਾਂ ਨੂੰ ਜ਼ਿਆਦਾ ਪਤਾ ਹੋਇਆ ਤੇ ਉਹ ਕਮੈਂਟ ਬਾਕਸ 'ਚ ਸਾਨੂੰ ਜ਼ਰੂਰ ਦੱਸੋ, ਠੀਕ ਹੈ।
ਹਾਂ, ਕਮੈਂਟਾਂ 'ਚ ਦੱਸ ਦਿਓ।
ਇਹ ਸੁਪਰ ਮੈਕਸ ਦੇ ਵਿੱਚ ਆ ਗਿਆ, ਆਮ ਟਿਊਬਾਂ ਵਾਲਾ, ਸਿੱਧੇ ਐਕਸਲ ਵਾਲਾ ਜਿਹਨੂੰ ਕਹਿ ਦਿੰਨੇ ਆਪਾਂ।
ਠੀਕ ਹੈ, ਠੀਕ ਹੈ, ਹਾਂ
ਇਹ ਤਾਂ ਪਤਲੀਆਂ ਟਿਊਬਾਂ 'ਚ ਕਹਿ ਦਿੰਨੇ ਪੰਜਾਬੀ 'ਚ, ਇਹ ਮੋਟੀਆਂ ਟਿਊਬਾਂ 'ਚ ਹੈ।
ਹਾਂ, ਠੀਕ ਹੈ,
ਇਹ ਐਪੀਸਾਈਕਲਿਕ ਹੈ ਵੀ ਇਹਦੇ 'ਚ ਗਰਾਰੀਆਂ ਵੱਧ ਹੁੰਦੀਆਂ, ਉਹ 'ਚ ਸਿੱਧੀ ਐਕਸਲ ਹੁੰਦਾ, ਠੀਕ ਹੈ।
ਠੀਕ ਹੈ।
ਤੇ ਕਈ ਭਰਾ ਇਹਨੂੰ ਚੰਗਾ ਮੰਨਦੇ ਤੇ ਕਈ ਭਰਾ ਇਹਨੂੰ ਚੰਗਾ ਮੰਨਦੇ, ਤੇ ਚੰਗੇ ਦੋਨੇ ਹੀ ਹੈ।
ਚਾਰੇ ਪਾਸੇ ਦਿਖਾ ਦੇ ਟਰੈਕਟਰ ਮਰਗਿਆੜ। ਠੀਕ ਹੈ, ਹਾਂ ਠੀਕ ਹੈ, ਠੀਕ ਹੈ।
ਨਿੰਦਣ ਵਾਲਾ ਨਾ ਤਾਂ ਆਹ ਹਿੱਸਾ ਹੈ ਤੇ ਨਾ ਹੀ ਆਹ ਹਿੱਸਾ, ਠੀਕ ਹੈ।
ਮਗਰੋਂ ਮਗਰੋਂ ਬਹੁਤ ਸੋਹਣਾ ਪਿਆ ਯਾਰ ਟਰੈਕਟਰ।
ਟਰੈਕਟਰ ਬਾਈ ਕਮੀ ਨਹੀਂ ਹੈਗੀ ਕੋਈ।
ਇਹ ਕੀ ਚੱਕਰ ਆ ਵੀ ਹੁੱਕ ਕਿਵੇਂ ਰੰਗ ਲੈ ਗਿਆ ਕੱਲੇ ਗਮਾਚ ਗਈ, ਮੈਂ ਵੀ ਆਖੀ ਨਾ ਨਹੀਂ।
ਹੁੱਕ ਬਾਈ ਗਵਾਚ ਗਈ ਸੀ ਬੰਦੇ, ਗਵਾਚ ਗਈ ਸੀ। ਇਹਦੀ ਚੀਜ਼ ਹੋਰ ਦੇਖ, ਆਹ ਮਗਰਾੜ ਦੇਖੀ, ਬਾਹਰੋਂ ਤਾਂ ਪਿਆ, ਅੰਦਰੋਂ ਮਾਰੀ ਪੁੱਤ ਕੈਮਰਾ, ਅੰਦਰ ਦਿਖਾਈ ਮਾੜਾ ਜਿਹਾ।
ਹਾਂ, ਅੰਦਰ ਵੀ ਮੈਂ ਦਿਖਾ ਦੇ ਮਿੱਤਰਾ।
ਨੰਬਰ ਹੀ ਹਰਿਆਣਾ ਵਾਲਾ ਕਹਿ ਦਿੰਦਾ ਯਾਰ, ਹਰਿਆਣਾ ਨੰਬਰ ਹੈ, ਝਾਕ ਕੇ ਤੇ ਜੰਗਾਲ ਆਈ ਹੈ, ਠੀਕ ਹੈ।
ਹਾਂ ਸਹੀ ਗੱਲ ਆ, ਬਹੁਤ ਸੋਹਣੇ ਮਰਗੈੜ ਪਏ ਨੇ ਯਾਰ।
11 ਮਾਡਲ ਦੇ ਵਿੱਚ ਆ ਗਿਆ, ਨਾਲ ਦਾ ਰੰਗ ਪੇਂਟ ਕਿਤੋਂ ਵੀ ਨਹੀਂ ਹੋਇਆ, ਫੁੱਲ ਟੌਪ ਵਾਲਾ ਮਾਡਲ ਹੈ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਦੇਖ ਲੈ ਚੰਗੀ ਤਰ੍ਹਾਂ ਆਹ ਚੀਜ਼ਾਂ ਟੱਕ ਜਿਆ, ਇਹ ਫਿਰ ਜੇ ਇਹਨੂੰ ਕਰਾਉਣੇ ਆ ਤਾਂ ਫਿਰ ਪੇਂਟ ਹੋਇਆ ਵੱਜੂਗਾ, ਕਿਉਂਕਿ ਫਿਰ ਇਹ ਦੂਸਰੇ ਸਟਿੱਕਰਾਂ ਦੇ ਉੱਤੇ ਫਿਰ ਸਾਰਾ ਹੀ ਕਰਨਾ ਪਊਗਾ, ਸਾਰਾ ਕਰਨਾ ਪਊ ਨਾ।
ਮੰਨ ਵੀ ਯਾਰ ਆ ਜਿਵੇਂ ਸ਼ਿਕਾਇਤ ਇਹਦੇ ਹੈਗੀ ਆ ਇਹਦੇ ਤੇ ਹਾਲੈਂਡ ਦੇ ਪੇਂਟ ਹੋਇਆ ਵੱਜੂਆ। ਹਾਂ,
ਤੇ ਬਹੁਤ ਵਧੀਆ ਟਰੈਕਟਰ ਹੈ, ਪਹਿਲੀ ਪਾਰਟੀ ਦਾ ਕਿਰਪਾਲੇ,
ਓਰੀਜਨਲ ਟਰੈਕਟਰ ਆ, 2011 ਮਾਡਲ ਆ। ਠੀਕ ਹੈ, ਪਹਿਲੀ ਪਾਰਟੀ ਦਾ।
ਪਹਿਲੀ ਪਾਰਟੀ ਦਾ, HR 22 Fatehabad ਦਾ ਨੰਬਰ, ਸਮਾਨ ਸਮੇਤ ਯਾਰ ਟਾਪ ਲਿੰਕ ਵਾਲੀਆਂ ਕਿੱਲੀਆਂ ਵੀ ਨਾਲ ਦੀਆਂ,
ਠੀਕ ਹੈ, ਕੱਲੀ ਕੱਲੀ ਚੀਜ਼ ਮਿਲ ਜੂ ਜਿਹੜੀ ਆਪਾਂ ਨੂੰ ਏਜੰਸੀ ਚੋਂ ਮਿਲਦੀ ਆ।
ਉਵੇਂ ਸਾਰਾ ਏਜੰਸੀ ਵਾਲਾ ਸਮਾਨ ਉਹ ਵੀ ਮਿਲੂਗਾ, ਇਹ ਨਹੀਂ ਵੀ ਆਪਾਂ ਘਰੋਂ ਚੱਕ ਕੇ ਪਾਇਆ ਕੋਈ, ਠੀਕ ਹੈ।
ਹਾਂ, ਉਹ ਵੀ ਮਿਲ। ਠੀਕ ਹੈ, ਨਾਲ ਹੀ ਐ ਨਾਲ ਹੀ ਦੇਣਾ।
ਨਾਲ ਹੀ ਦੇਵਾਂਗੇ ਬਾਈ, ਰੱਖਣਾ ਤਾਂ ਹੈ ਨਹੀਂ, ਜੇ ਘਾਟ ਹੋਵੇ ਤਾਂ ਵੀ ਆਪਾਂ ਪੂਰੀ ਕਰਕੇ ਦੇਵਾਂਗੇ, ਸਮਾਨ ਤਾਂ ਅਗਲੇ ਨੂੰ ਪੂਰਾ ਦੇਣੇ ਦੇਣਾ।
ਠੀਕ ਹੈ, 11 ਮਾਡਲ ਆ ਗਿਆ। ਡਿਮਾਂਡ ਇਹਦੀ ਬਾਈ 3,65,000।
3,65,000। ਹਾਂ,
ਬਾਕੀ ਮੌਕੇ ਤੇ ਫੋਨ ਕਰ ਲਿਓ, ਹੋ ਜਾਊਗਾ। ਇਹਦੇ ਬਾਰੇ ਦੇ ਦੇ ਜਾਣਕਾਰੀ।
ਇਹ ਵੀ ਪਹਿਲੀ ਪਾਰਟੀ ਦਾ ਟਰੈਕਟਰ।
ਇਹ ਵੀ ਪਹਿਲੀ ਪਾਰਟੀ ਦਾ।
ਇਹਦੇ ਜਿਹੜੇ ਬੈਕ ਟਾਇਰ ਹੈਗੇ ਉਹ ਸੀਗੇ ਬਾਈ ਅੱਧੋਂ ਜ਼ਿਆਦੇ ਪਏ, ਆਪਾਂ ਟਾਇਰ ਨਵੇਂ ਪਾਏ ਆ।
ਅੱਛਾ, ਠੀਕ ਹੈ ਬਾਈ,
14/9/28 ਦਾ ਮਾਰਕਾ ਉੱਤੇ ਪੁੱਤ ਦਿਖਾ ਦੇ ਮਾੜਾ ਜਿਹਾ, ਟਾਇਰਾਂ ਦੇ ਉਵੇਂ ਹੀ ਪਿਆ ਹੈਗਾ, ਠੀਕ ਹੈ ਬਾਈ।
ਠੀਕ ਹੈ,
ਪੈਂਚਰ ਵੀ ਹੈ ਨਹੀਂ ਟੂਬਾਂ, ਜੇ ਕਿਸੇ ਭਰਾ ਨੂੰ ਨਾ ਤਸੱਲੀ ਹੁੰਦੀ ਆਪਾਂ ਟਾਇਰ ਖਲਾ ਕੇ ਟੂਬਾਂ ਚੈੱਕ ਕਰਾ ਦਾਂਗੇ।
ਠੀਕ ਹੈ। ਟਾਇਰ ਖਲਾ ਕੇ
ਤੇ ਬਾਈ ਮੇਰੇ ਹਿਸਾਬ ਨਾਲ 2200 ਘੰਟਾ ਚੱਲਿਆ ਹੋਣਾ ਟਰੈਕਟਰ ਇਹ।
ਇਹ ਹਜੇ ਤੱਕ 2200 ਘੰਟਾ ਚੱਲਿਆ ਹੋਇਆ।
ਤੇ ਇਹ ਵੀ ਪਹਿਲੀ ਪਾਰਟੀ ਦੇ ਜ਼ਿਮੀਂਦਾਰ ਦੇ ਘਰੋਂ ਆਇਆ ਬਾਈ, ਕਮਰਸ਼ੀਅਲ ਕੰਮ ਦੇ ਨੇੜੇ ਹੈਗਾ ਤੇ ਕਲਮ ਇਹਦੇ ਵੀ ਨੇੜੇ ਨਹੀਂ ਆਈ ਟਰੈਕਟਰ ਦੇ ਨੇੜੇ ਨਹੀਂ।
ਠੀਕ ਹੈ, ਕਲਮ ਤੇ ਵੀ ਨਹੀਂ ਹੋਈ। ਠੀਕ ਹੈ,
ਘੋੜਾ ਬੰਪਰ ਲੱਗਿਆ, ਬਾਕੀ ਆ ਜਿਵੇਂ ਸਿਸਟਮ ਹੈਗਾ ਉਵੇਂ ਹੀ ਹੈ, ਸੋਹਣਾ ਬਹੁਤ ਆ।
ਠੀਕ,
ਥੱਲਿਓਂ ਮੈਂ ਪੁੱਤ ਸੋਚ ਦਾ ਮੂੰਹ ਦੀਂਹਦਾ ਹੁੰਦਾ ਇਹਦੇ, ਥੱਲੋਂ ਬਾਡੀ ਚੋਂ ਵੀ ਮੂੰਹ ਦੀਂਹਦਾ ਹੈਗਾ, ਠੀਕ ਹੈ।
ਹਾਂ ਸਹੀ ਗੱਲ ਆ ਯਾਰ, ਬਹੁਤ ਰੰਗ ਪੇਂਟ ਬਹੁਤ ਪਿਆਰਾ।
ਬਹੁਤ ਸਾਫ਼ ਹੈ, ਚਾਲ ਚਲਾਵੇ ਦਾ ਐਤਕੀ ਹੁਣ ਘਰੇ ਇਹ ਵਰਤਿਆ ਸੀਗਾ ਅਸੀਂ, ਕੰਮ ਲਿਆ, ਬਾਕੀ ਨਜ਼ਾਰਾ, ਠੀਕ ਹੈ ਨਾ।
ਠੀਕ ਹੈ, ਠੀਕ ਹੈ।
ਬਹੁਤ ਸੋਹਣਾ ਪਿਆ ਯਾਰ।
ਟਰੈਕਟਰ 'ਚ ਕਮੀ ਹੈ ਹੀ ਨਹੀਂ ਬਾਈ। ਆਹ ਚੀਜ਼ਾਂ ਯਾਰ ਕੰਪਨੀ ਦੀਆਂ ਨਾਲ ਦੀਆਂ ਪਈਆਂ ਨਹੀਂ, ਲਿੰਕਾਂ ਲੁੰਕਾਂ ਹੀ ਆਮ ਵਿਗੜ ਬੁਗੜ ਜਾਂਦੀਆਂ ਹੁੰਦੀਆਂ।
ਹਾਂ।
ਜੇ ਕਮਰਸ਼ੀਅਲ ਕੰਮਾਂ 'ਚ ਆ ਜਾਂਦਾ ਟਰੈਕਟਰ।
ਠੀਕ ਹੈ।
ਬਾਕੀ ਵੱਡੀ ਗੱਲ ਤਾਂ ਯਾਰ farmtrac ਦੀ ਕਿਰਪਾਲ ਇਹ ਹੈ ਵੀ ਇਹ ਯਾਰ ਰਾਜਾ ਟਰੈਕਟਰ ਹੈ, ਇਹ ਕਮਰਸ਼ੀਅਲ ਕੰਮਾਂ 'ਚ ਜਾਂਦਾ ਹੀ ਨਹੀਂ।
ਹਾਂ।
ਠੀਕ ਹੈ।
ਵਧੀਆ, ਨਾਲੇ ਖਰਚਾ ਘੱਟ ਆ ਯਾਰ ਇਹਨਾਂ ਦਾ।
ਇਹ ਮੰਨ ਕੇ ਚੱਲ ਵੀ ਇਹ ਸਰਦਾਰੀ ਦੀ ਸ਼ਾਨ ਆ ਯਾਰ, ਸ਼ਾਨ ਹੈ ਇਹ ਫਾਰਮ।
ਹਾਂ। ਅਸੀਂ ਵੀ ਘੱਟੋ ਘੱਟ 10 ਸਾਲ farmtrac ਹੀ ਵਾਹਿਆ ਪਹਿਲਾਂ।
ਬਾਈ ਜਿਹਨੇ ਇਹ ਚਲਾ ਲਿਆ, ਮੇਰਾ ਤਜਰਬਾ ਕਹਿੰਦਾ ਟਰੈਕਟਰ ਸਾਰੇ ਹੀ ਚੰਗੇ ਆ। ਮਾੜਾ ਆਪਾਂ ਕਹਿੰਦੇ ਨਹੀਂ ਕਿਸੇ ਨੂੰ, ਪਰ ਜਿਹਨੇ ਆਹ ਚਲਾ ਲਿਆ ਹੋਰ ਨਹੀਂ ਚੱਲਦਾ ਬਾਈ।
ਸਾਰੇ ਚੰਗੇ, ਟਰੈਕਟਰ ਨਹੀਂ ਮਾੜਾ ਕੋਈ। ਹਾਂ। ਹਾਂ।
ਚੱਲਦਾ ਹੀ ਨਹੀਂ।
ਹਾਂ।
ਇਹਦੀ ਜਿਹੜੀ ਯਾਰ ਇਹ ਰੱਖ ਵੀ ਜਿਵੇਂ ਕੋਈ ਆਪਾਂ ਮਤਲਬ ਮਹਿੰਗੀ ਨਾ ਲਗਜ਼ਰੀ ਗੱਡੀ ਚਲਾਉਣੇ ਨੇ, ਉਹੋ ਜਿਹਾ ਚਲਾਵਾ ਇਹਦਾ।
ਹਾਂ। ਸਹੀ ਗੱਲ ਆ ਬਈ।
ਹਾਂ।
ਇਹਦੀ ਡਿਮਾਂਡ?
ਇਹਦੀ ਡਿਮਾਂਡ 4,65,000।
2017 ਮਾਡਲ।
17 ਮਾਡਲ।
ਇਹਦੀ 3,65,000, ਇਹਦੀ 4 ਲੱਖ।
ਇਹਦੀ 4.65।
ਲੱਖ ਰੁਪਏ ਦਾ ਫਰਕ ਆ। ਤੇ ਬਾਕੀ ਫੋਨ ਕਰ ਲਿਓ ਬਾਈ ਨੂੰ, ਫੁੱਲ ਮਾਣ ਤਾਣ ਕਰ ਦਾਂਗੇ। ਵੀਡੀਓ 'ਚ ਅਸੀਂ ਧਮਾਕੇ ਨਹੀਂ ਕਰ ਸਕਦੇ ਬਾਈ, ਸਾਡੀ ਮਜਬੂਰੀ ਆ।
ਧਮਾਕੇ ਨਹੀਂ, ਸਾਡੀ ਫਿਤਰਤ ਨਹੀਂ ਭਰਾਵੋ ਧਮਾਕੇ ਕਰਨ ਦੀ।
ਹਾਂ।
ਇੱਕ ਗੱਲ ਮੈਂ ਕਹਿਣਾਗਾ, ਭਰਾ ਬਣ ਕੇ ਨਾ ਕੱਲੇ ਗੱਲਾਂ 'ਚ ਨਾ ਆਇਆ ਕਰੋ, ਚੀਜ਼ ਦੇਖੋ। ਆਪਾਂ ਤਾਂ ਕਹਿੰਦੇ ਆ ਵੀ ਜੇ ਕੋਈ ਭਰਾ 200 ਕਿਲੋਮੀਟਰ ਤੋਂ ਆਉਂਦਾ, ਮੈਂ ਆਹ ਟਰੈਕਟਰ ਇਹਦੇ ਨਾਲ ਦੱਸਿਆ ਕਿਰਪਾਲ, ਆਹ ਟਰੈਕਟਰ ਇਹਦੇ ਨਾਲ ਦੱਸਿਆ, ਜੇ ਕਿਤੇ ਕਲਮ ਲੱਗੀ ਸਾਬਤ ਕਰ ਦਿਓਗੇ, ਆਪਾਂ ਉਸ ਚੀਜ਼ ਦੇ ਜ਼ਿੰਮੇਦਾਰ ਹੋਵਾਂਗੇ, ਆਉਣ ਜਾਣ ਦਾ ਖਰਚਾ ਦੇਵਾਂਗੇ।
ਠੀਕ ਹੈ।
ਆ ਕੇ ਪਹਿਲਾਂ ਚੀਜ਼ ਦੀ ਤਸੱਲੀ ਕਰੋ ਯਾਰ।
ਚੀਜ਼ ਆ ਕੇ ਦੇਖੋ ਵੀ ਕੀ ਅੰਤਰ ਆ, ਹਾਂ।
ਕੋਈ ਅੰਤਰ ਹੈ ਚੀਜ਼ 'ਚ। ਜੇ ਕਿਸੇ ਚੀਜ਼ ਦਾ ਰੇਟ ਵੱਧ ਹੁੰਦਾ ਨਾ, ਉਹਦੇ 'ਚ ਕੋਈ ਅੰਤਰ ਹੁੰਦਾ।
ਉਹ ਹੁੰਦਾ, ਹਾਂ।
ਕੱਲਾ ਰੇਟ ਨਹੀਂ ਘੱਟ, ਜਾ ਕੇ ਘਰੇ ਜੇ ਕਲੱਚ ਪਲੇਟ ਪਾਉਣੀ ਪੈ ਜੇ 5-7 ਹਜ਼ਾਰ ਲੱਗ ਜਾਂਦਾ।
ਹਾਂ, ਸਹੀ ਗੱਲ ਆ ਬਾਈ।
ਠੀਕ ਹੈ ਨਾ?
ਕਿਤੋਂ ਵੀ ਲੈਣਾ ਯਾਰ, ਮੈਥੋਂ ਲੈਣਾ ਬਾਈ ਕਿਤੋਂ ਵੀ ਲੈਣਾ, ਚੀਜ਼ ਬਾਈ, ਮਾੜਾ ਕੋਈ ਨੀ, ਚੀਜ਼ ਜਮਾ ਨਾ ਫਿੱਟ ਕਰਕੇ ਲਓ, ਪੂਰੀ ਤਸੱਲੀ ਕਰਕੇ ਲਓ, ਟਣਕਾ ਕੇ ਲਿਆ ਕਰੋ, ਹਾਂ।
ਕਿਸੇ ਤੋਂ ਲੈਣਾ ਬਾਈ, ਸਾਰੇ ਬੰਦੇ ਚੰਗੇ, ਮਾੜਾ ਕੋਈ ਨਹੀਂ ਇੱਥੇ। ਟਣਕਾ ਕੇ ਲਿਆ ਕਰੋ ਭਰਾ ਬਣ ਕੇ।
ਤੇ ਬਾਕੀ ਬਾਈ ਵੀਡੀਓ ਚੰਗੀ ਲੱਗ ਜਾਏ, ਕੋਈ ਗੱਲਾਂ ਵਧੀਆ ਲੱਗਦੀਆਂ, ਸ਼ੇਅਰ ਕਰ ਦਿਆ ਕਰੋ। ਜੇ ਕੋਈ ਕਮੀ ਪੇਸ਼ੀ ਆ ਤਾਂ ਕਮੈਂਟਾਂ ਦੇ ਵਿੱਚ ਵੀ ਉਹ ਜ਼ਰੂਰ ਦੱਸਿਓ।
ਕਮੈਂਟਾਂ ਦੇ ਜਿਹੜੀ ਕੋਈ ਜਾਣਕਾਰੀ ਨਹੀਂ ਅਧੂਰੀ ਹੁੰਦੀ ਉਹ ਉਹਦੇ ਬਾਰੇ ਵੀ ਹਾਂ, ਧੰਨਵਾਦ।
ਹਾਂ, ਉਹ ਜ਼ਰੂਰ ਦੱਸ ਦਿਆ ਕਰੋ। ਧੰਨਵਾਦ।